ਹਾਂਜੀ, ਨਾਮ ਦੱਸ ਦਿਓ, ਆਪਣਾ ਪਿੰਡ ਦੱਸੋ।
ਹਾਂਜੀ ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਮੁਸ਼ਕਾਬਾਦ ਹੈ ਜੀ। ਤੇ ਬਾਕੀ
ਤਾਲਮੇਲ ਕਮੇਟੀ ਦੇ ਕੀ ਹੋਗੇ ਹੈਗੇ, ਤੁਸੀਂ ਮੈਂਬਰ ਵਗੈਰਾ ਵੀ ਹੈਗੇ?
ਹਾਂਜੀ, ਮੈਂ ਤਾਲਮੇਲ ਕਮੇਟੀ ਦਾ ਮੈਂਬਰ ਹਾਂ ਜੀ। ਇਹ ਵੀ ਆਪਣੇ ਸਾਡੇ ਸਰਪੰਚ ਸਾਹਿਬਾਨ ਨੇ, ਆਪਣੇ ਮਾਲਵਿੰਦਰ ਸਿੰਘ ਮੁਸ਼ਕਾਬਾਦ। ਅਸੀਂ ਤਾਲਮੇਲ ਕਮੇਟੀ ਜਿੰਨੀ ਵੀ ਪੰਜਾਬ ਦੀ, ਅਸੀਂ ਉਹਦੇ ਮੈਂਬਰ ਹਾਂ ਜੀ।
ਤੇ ਕੀ ਫੈਸਲਾ ਲਿਆ ਗਿਆ ਜਿਹੜਾ ਕੱਲ੍ਹ ਦਾ ਤੁਹਾਡਾ ਜਾਮ ਸੀਗਾ ਉਹਦਾ?
ਸਰ, ਇਹਦੇ ਬਾਰੇ ਇਹ ਸਾਡਾ ਜੀ ਆਪਣੇ ਕੱਲ੍ਹ ਸਾਡੇ ਲੁਧਿਆਣੇ ਮੀਟਿੰਗ ਹੋਈ ਹੈ ਜੀ ਬਚਤ ਭਵਨ ਦੇ ਵਿੱਚ। ਆਪਣੇ ਡੀਸੀ ਸਾਹਿਬਾਨ ਮੰਨ ਲਾ ਉੱਥੇ ਸਾਰੇ ਅਫਸਰ ਸਾਹਿਬਾਨ ਮੰਨ ਲਾ ਹਾਜ਼ਰ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਤੁਹਾਡੀ ਵੀ ਸਰਕਾਰ ਨਾਲ ਮੀਟਿੰਗ ਕਰਾਉਂਦੇ ਹਾਂ। ਆਪਣੇ 11 ਤਰੀਕ ਦੀ ਉਹਨਾਂ ਨੇ ਮੀਟਿੰਗ ਕਿਹਾ ਜੀ ਉਹਦੇ, ਜਿਹਦੇ ਵਿੱਚ ਆਪਣੇ ਪੰਜਾਬ ਦੇ ਤਿੰਨ ਮੰਤਰੀ ਸਾਹਿਬਾਨ ਵਿੱਚ ਪਹੁੰਚ ਰਹੇ ਨੇ, ਹੋਰ ਵੀ ਅਫਸਰ ਸਾਹਿਬਾਨ ਪਹੁੰਚ ਰਹੇ ਨੇ, ਵੀ ਉਹ ਕਹਿੰਦੇ ਤੁਹਾਡੇ ਮਸਲੇ ਦਾ ਅਸੀਂ ਹੱਲ ਕਰਾਂਗੇ। ਤੇ ਬਾਕੀ ਫਿਰ ਇਹਦੇ ਲਈ ਅਸੀਂ ਜਿਹੜਾ ਸਾਡਾ ਕੱਲ੍ਹ ਵਾਲਾ ਜੋ ਵੀ ਪ੍ਰੋਗਰਾਮ ਸੀਗਾ 10 ਤਰੀਕ ਦਾ, ਉਹ ਸਾਡੇ ਸਾਰੇ ਤਾਲਮੇਲ ਕਮੇਟੀ ਨੇ ਵਿਚਾਰ ਕੇ ਇਹ ਰਾਏ ਕੀਤੀ ਆ ਵੀ ਹਜੇ ਅਸੀਂ ਮੁਲਤਵੀ ਕਰਦੇ ਹਾਂ। ਬਾਕੀ ਜਿਵੇਂ ਵੀ ਸਾਡਾ 11 ਤਰੀਕ ਨੂੰ ਅਗਲਾ ਜੋ ਵੀ ਫੈਸਲਾ ਹੋਊਗਾ, ਜੇ ਤਾਂ ਸਰਕਾਰ ਸਾਡਾ ਕੋਈ ਲਿਖਤੀ ਸਾਨੂੰ ਸਾਰਾ ਕੁਝ ਦੇ ਦਿੰਦੀ ਆ ਤਾਂ ਸਾਡਾ ਠੀਕ ਆ, ਨਹੀਂ ਤਾਂ ਅਗਲਾ ਫਿਰ ਸੰਘਰਸ਼ ਸਾਡਾ ਉੱਕਣੇ ਜਾਰੀ ਰਹੂਗਾ। ਜਿਵੇਂ ਵੀ ਅਗਲਾ ਪ੍ਰੋਗਰਾਮ ਤਾਲਮੇਲ ਕਮੇਟੀ ਦਊਗੀ, ਅਸੀਂ ਉੱਦਾਂ ਹੀ ਮੰਨ ਲਾ ਜਾਰੀ ਰੱਖਾਂਗੇ।
ਇਹ ਪੂਰੀ ਜਿਹੜੀ ਹੈਗੀ ਤਾਲਮੇਲ ਕਮੇਟੀ ਪੰਜਾਬ ਦਾ ਫੈਸਲਾ ਜਿਹੜਾ ਕੱਲ੍ਹ ਦਾ ਜਿਹੜਾ ਤੁਸੀਂ ਜਾਮ ਰੱਦ ਕੀਤਾ ਜਿਹੜਾ ਲਾਉਣਾ ਸੀਗਾ?
ਹਾਂਜੀ, ਇਹ ਪੰਜਾਬ, ਸਾਰੇ ਪੰਜਾਬ ਦਾ ਹੀ ਮੰਨ ਲਾ ਜਿੰਨੀ ਵੀ ਤਾਲਮੇਲ ਕਮੇਟੀ ਆ, ਸਾਰੀ ਤਾਲਮੇਲ ਕਮੇਟੀ ਦਾ ਹੀ ਫੈਸਲਾ ਜੀ। ਜਿਵੇਂ ਵੀ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਆਪਾਂ ਵੀ ਤੁਸੀਂ ਕੱਲ੍ਹ ਦਾ ਹਜੇ ਪੋਸਟਪੋਨ ਮਤਲਬ ਮੁਲਤਵੀ ਕਰ ਦਿਓ, ਵੀ ਜਿਵੇਂ ਜੇ ਸਾਡਾ ਕੋਈ ਹੱਲ ਹੋ ਗਿਆ ਤਾਂ ਅਸੀਂ ਇਹਨੂੰ ਮੁਲਤਵੀ ਕਰਤਾ, ਨਹੀਂ ਤਾਂ ਫਿਰ ਅਸੀਂ ਉਦੋਂ ਵੀ ਹੋਰ ਜ਼ਿਆਦਾ ਸੰਘਰਸ਼ ਤੇਜ਼ ਕਰਾਂਗੇ।
ਹਾਂਜੀ, ਨਾਮ ਦੱਸ ਦਿਓ, ਆਪਣਾ ਪਿੰਡ ਦੱਸੋ।
ਹਾਂਜੀ ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਮੁਸ਼ਕਾਬਾਦ ਹੈ ਜੀ। ਤੇ ਬਾਕੀ
ਤਾਲਮੇਲ ਕਮੇਟੀ ਦੇ ਕੀ ਹੋਗੇ ਹੈਗੇ, ਤੁਸੀਂ ਮੈਂਬਰ ਵਗੈਰਾ ਵੀ ਹੈਗੇ?
ਹਾਂਜੀ, ਮੈਂ ਤਾਲਮੇਲ ਕਮੇਟੀ ਦਾ ਮੈਂਬਰ ਹਾਂ ਜੀ। ਇਹ ਵੀ ਆਪਣੇ ਸਾਡੇ ਸਰਪੰਚ ਸਾਹਿਬਾਨ ਨੇ, ਆਪਣੇ ਮਾਲਵਿੰਦਰ ਸਿੰਘ ਮੁਸ਼ਕਾਬਾਦ।
ਅਸੀਂ ਤਾਲਮੇਲ ਕਮੇਟੀ ਜਿੰਨੀ ਵੀ ਪੰਜਾਬ ਦੀ, ਅਸੀਂ ਉਹਦੇ ਮੈਂਬਰ ਹਾਂ ਜੀ।
ਤੇ ਕੀ ਫੈਸਲਾ ਲਿਆ ਗਿਆ ਜਿਹੜਾ ਕੱਲ੍ਹ ਦਾ ਤੁਹਾਡਾ ਜਾਮ ਸੀਗਾ ਉਹਦਾ?
ਸਰ, ਇਹਦੇ ਬਾਰੇ ਇਹ ਸਾਡਾ ਜੀ ਆਪਣੇ ਕੱਲ੍ਹ ਸਾਡੇ ਲੁਧਿਆਣੇ ਮੀਟਿੰਗ ਹੋਈ ਹੈ ਜੀ ਬਚਤ ਭਵਨ ਵਿੱਚ, ਆਪਣੇ ਡੀਸੀ ਸਾਹਿਬਾਨ ਮੰਨ ਲਾ ਉੱਥੇ ਸਾਰੇ ਅਫਸਰ ਸਾਹਿਬਾਨ ਮੰਨ ਲਾ ਹਾਜ਼ਰ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਤੁਹਾਡੀ ਵੀ ਸਰਕਾਰ ਨਾਲ ਮੀਟਿੰਗ ਕਰਾਉਂਦੇ ਹਾਂ। ਆਪਣੇ 11 ਤਰੀਕ ਦੀ ਉਹਨਾਂ ਨੇ ਮੀਟਿੰਗ ਕਿਹਾ ਜੀ, ਉਹਦੇ ਜਿਹਦੇ ਵਿੱਚ ਆਪਣੇ ਪੰਜਾਬ ਦੇ ਤਿੰਨ ਮੰਤਰੀ ਸਾਹਿਬਾਨ ਵਿੱਚ ਪਹੁੰਚ ਰਹੇ ਨੇ, ਹੋਰ ਵੀ ਅਫਸਰ ਸਾਹਿਬਾਨ ਪਹੁੰਚ ਰਹੇ ਨੇ, ਵੀ ਉਹ ਕਹਿੰਦੇ ਤੁਹਾਡੇ ਮਸਲੇ ਦਾ ਅਸੀਂ ਹੱਲ ਕਰਾਂਗੇ। ਅਤੇ ਬਾਕੀ ਫਿਰ ਇਹਦੇ ਲਈ ਅਸੀਂ ਜਿਹੜਾ ਸਾਡਾ ਕੱਲ੍ਹ ਵਾਲਾ ਜੋ ਵੀ ਪ੍ਰੋਗਰਾਮ ਸੀਗਾ 10 ਤਰੀਕ ਦਾ, ਉਹ ਸਾਡੇ ਸਾਰੇ ਤਾਲਮੇਲ ਕਮੇਟੀ ਨੇ ਵਿਚਾਰ ਕੇ ਇਹ ਰਾਏ ਕੀਤੀ ਹੈ ਵੀ ਹਜੇ ਅਸੀਂ ਮੁਲਤਵੀ ਕਰਦੇ ਹਾਂ। ਬਾਕੀ ਜਿਵੇਂ ਵੀ ਸਾਡਾ 11 ਤਰੀਕ ਨੂੰ ਅਗਲਾ ਜੋ ਵੀ ਫੈਸਲਾ ਹੋਊਗਾ, ਜੇ ਤਾਂ ਸਰਕਾਰ ਸਾਡਾ ਕੋਈ ਲਿਖਤੀ ਸਾਨੂੰ ਸਾਰਾ ਕੁਝ ਦੇ ਦਿੰਦੀ ਆ ਤਾਂ ਸਾਡਾ ਠੀਕ ਆ, ਨਹੀਂ ਤਾਂ ਅਗਲਾ ਫਿਰ ਸੰਘਰਸ਼ ਸਾਡਾ ਉੱਕਣੇ ਜਾਰੀ ਰਹੂਗਾ। ਜਿਵੇਂ ਵੀ ਅਗਲਾ ਪ੍ਰੋਗਰਾਮ ਤਾਲਮੇਲ ਕਮੇਟੀ ਦਊਗੀ, ਅਸੀਂ ਉੱਦਾਂ ਹੀ ਮੰਨ ਲਾ ਜਾਰੀ ਰੱਖਾਂਗੇ।
ਇਹ ਪੂਰੀ ਜਿਹੜੀ ਹੈਗੀ ਤਾਲਮੇਲ ਕਮੇਟੀ ਪੰਜਾਬ ਦਾ ਫੈਸਲਾ ਜਿਹੜਾ ਕੱਲ੍ਹ ਦਾ ਜਿਹੜਾ ਤੁਸੀਂ ਜਾਮ ਰੱਦ ਕੀਤਾ ਜਿਹੜਾ ਲਾਉਣਾ ਸੀਗਾ?
ਹਾਂਜੀ, ਇਹ ਪੰਜਾਬ, ਸਾਰੇ ਪੰਜਾਬ ਦਾ ਹੀ ਮੰਨ ਲਾ ਜਿੰਨੀ ਵੀ ਤਾਲਮੇਲ ਕਮੇਟੀ ਆ, ਸਾਰੀ ਤਾਲਮੇਲ ਕਮੇਟੀ ਦਾ ਹੀ ਫੈਸਲਾ ਜੀ। ਜਿਵੇਂ ਵੀ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਆਪਾਂ ਵੀ ਤੁਸੀਂ ਕੱਲ੍ਹ ਦਾ ਹਜੇ ਪੋਸਟਪੋਨ ਮਤਲਬ ਮੁਲਤਵੀ ਕਰ ਦਿਓ, ਵੀ ਜਿਵੇਂ ਜੇ ਸਾਡਾ ਕੋਈ ਹੱਲ ਹੋ ਗਿਆ ਤਾਂ ਅਸੀਂ ਇਹਨੂੰ ਮੁਲਤਵੀ ਕਰਤਾ, ਨਹੀਂ ਤਾਂ ਫਿਰ ਅਸੀਂ ਉਦੋਂ ਵੀ ਹੋਰ ਜ਼ਿਆਦਾ ਸੰਘਰਸ਼ ਤੇਜ਼ ਕਰਾਂਗੇ।
ਹਾਂਜੀ, ਨਾਮ ਦੱਸ ਦਿਓ ਆਪਣਾ, ਪਿੰਡ ਦੱਸੋ।
ਹਾਂਜੀ ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਆ ਜੀ, ਪਿੰਡ ਮੇਰਾ ਮੁਸ਼ਕਾਬਾਦ ਹੈ ਜੀ। ਅਤੇ ਬਾਕੀ
ਤਾਲਮੇਲ ਕਮੇਟੀ ਦੇ ਕੀ ਹੋਗੇ ਹੈਗੇ, ਤੁਸੀਂ ਮੈਂਬਰ ਵਗੈਰਾ ਵੀ ਹੈਗੇ?
ਹਾਂਜੀ, ਮੈਂ ਤਾਲਮੇਲ ਕਮੇਟੀ ਦਾ ਮੈਂਬਰ ਹਾਂ ਜੀ। ਇਹ ਵੀ ਆਪਣੇ ਸਾਡੇ ਸਰਪੰਚ ਸਾਹਿਬਾਨ ਨੇ, ਆਪਣੇ ਮਾਲਵਿੰਦਰ ਸਿੰਘ ਮੁਸ਼ਕਾਬਾਦ। ਅਸੀਂ ਤਾਲਮੇਲ ਕਮੇਟੀ ਜਿੰਨੀ ਵੀ ਪੰਜਾਬ ਦੀ, ਅਸੀਂ ਉਹਦੇ ਮੈਂਬਰ ਹਾਂ ਜੀ।
ਤੇ ਕੀ ਫੈਸਲਾ ਲਿਆ ਗਿਆ ਜਿਹੜਾ ਕੱਲ੍ਹ ਦਾ ਤੁਹਾਡਾ ਜਾਮ ਸੀਗਾ ਉਹਦਾ?
ਸਰ, ਇਹਦੇ ਬਾਰੇ ਇਹ ਸਾਡਾ ਜੀ ਆਪਣੇ ਕੱਲ੍ਹ ਸਾਡੇ ਲੁਧਿਆਣੇ ਮੀਟਿੰਗ ਹੋਈ ਹੈ ਜੀ ਬਚਤ ਭਵਨ ਵਿੱਚ, ਆਪਣੇ ਡੀਸੀ ਸਾਹਿਬਾਨ ਮੰਨ ਲਾ ਉੱਥੇ ਸਾਰੇ ਅਫਸਰ ਸਾਹਿਬਾਨ ਮੰਨ ਲਾ ਹਾਜ਼ਰ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਤੁਹਾਡੀ ਵੀ ਸਰਕਾਰ ਨਾਲ ਮੀਟਿੰਗ ਕਰਾਉਂਦੇ ਹਾਂ। ਆਪਣੇ 11 ਤਰੀਕ ਦੀ ਉਹਨਾਂ ਨੇ ਮੀਟਿੰਗ ਕਿਹਾ ਜੀ, ਉਹਦੇ ਜਿਹਦੇ ਵਿੱਚ ਆਪਣੇ ਪੰਜਾਬ ਦੇ ਤਿੰਨ ਮੰਤਰੀ ਸਾਹਿਬਾਨ ਵਿੱਚ ਪਹੁੰਚ ਰਹੇ ਨੇ, ਹੋਰ ਵੀ ਅਫਸਰ ਸਾਹਿਬਾਨ ਪਹੁੰਚ ਰਹੇ ਨੇ, ਵੀ ਉਹ ਕਹਿੰਦੇ ਤੁਹਾਡੇ ਮਸਲੇ ਦਾ ਅਸੀਂ ਹੱਲ ਕਰਾਂਗੇ। ਅਤੇ ਬਾਕੀ ਫਿਰ ਇਹਦੇ ਲਈ ਅਸੀਂ ਜਿਹੜਾ ਸਾਡਾ ਕੱਲ੍ਹ ਵਾਲਾ ਜੋ ਵੀ ਪ੍ਰੋਗਰਾਮ ਸੀਗਾ 10 ਤਰੀਕ ਦਾ, ਉਹ ਸਾਡੇ ਸਾਰੇ ਤਾਲਮੇਲ ਕਮੇਟੀ ਨੇ ਵਿਚਾਰ ਕੇ ਇਹ ਰਾਏ ਕੀਤੀ ਆ ਵੀ ਹਜੇ ਅਸੀਂ ਮੁਲਤਵੀ ਕਰਦੇ ਹਾਂ। ਬਾਕੀ ਜਿਵੇਂ ਵੀ ਸਾਡਾ 11 ਤਰੀਕ ਨੂੰ ਅਗਲਾ ਜੋ ਵੀ ਫੈਸਲਾ ਹੋਊਗਾ, ਜੇ ਤਾਂ ਸਰਕਾਰ ਸਾਡਾ ਕੋਈ ਲਿਖਤੀ ਸਾਨੂੰ ਸਾਰਾ ਕੁਝ ਦੇ ਦਿੰਦੀ ਆ ਤਾਂ ਸਾਡਾ ਠੀਕ ਆ, ਨਹੀਂ ਤਾਂ ਅਗਲਾ ਫਿਰ ਸੰਘਰਸ਼ ਸਾਡਾ ਉੱਕਣੇ ਜਾਰੀ ਰਹੂਗਾ। ਜਿਵੇਂ ਵੀ ਅਗਲਾ ਪ੍ਰੋਗਰਾਮ ਤਾਲਮੇਲ ਕਮੇਟੀ ਦਊਗੀ, ਅਸੀਂ ਉੱਦਾਂ ਹੀ ਮੰਨ ਲਾ ਜਾਰੀ ਰੱਖਾਂਗੇ।
ਇਹ ਪੂਰੀ ਜਿਹੜੀ ਹੈਗੀ ਤਾਲਮੇਲ ਕਮੇਟੀ ਪੰਜਾਬ ਦਾ ਫੈਸਲਾ ਜਿਹੜਾ ਕੱਲ੍ਹ ਦਾ ਜਿਹੜਾ ਤੁਸੀਂ ਜਾਮ ਰੱਦ ਕੀਤਾ ਜਿਹੜਾ ਲਾਉਣਾ ਸੀਗਾ?
ਹਾਂਜੀ, ਇਹ ਪੰਜਾਬ, ਸਾਰੇ ਪੰਜਾਬ ਦਾ ਹੀ ਮੰਨ ਲਾ ਜਿੰਨੀ ਵੀ ਤਾਲਮੇਲ ਕਮੇਟੀ ਆ, ਸਾਰੀ ਤਾਲਮੇਲ ਕਮੇਟੀ ਦਾ ਹੀ ਫੈਸਲਾ ਜੀ। ਜਿਵੇਂ ਵੀ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਆਪਾਂ ਵੀ ਤੁਸੀਂ ਕੱਲ੍ਹ ਦਾ ਹਜੇ ਪੋਸਟਪੋਨ ਮਤਲਬ ਮੁਲਤਵੀ ਕਰ ਦਿਓ, ਵੀ ਜਿਵੇਂ ਜੇ ਸਾਡਾ ਕੋਈ ਹੱਲ ਹੋ ਗਿਆ ਤਾਂ ਅਸੀਂ ਇਹਨੂੰ ਮੁਲਤਵੀ ਕਰਤਾ, ਨਹੀਂ ਤਾਂ ਫਿਰ ਅਸੀਂ ਉਦੋਂ ਵੀ ਹੋਰ ਜ਼ਿਆਦਾ ਸੰਘਰਸ਼ ਤੇਜ਼ ਕਰਾਂਗੇ।